ਦੇਵ ਜੀ ਦੇ ਆਗਮਨ ਤੋਂ ਪਹਿਲਾਂ ਦੇਸ਼ ਦੀ ਸਮੁੱਚੀ ਦਸ਼ਾ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਦੇਸ਼ ਵਿੱਚ ਅਗਿਆਨਤਾ ਦਾ ਹਨੇਰ ਸੀ। ਬਾਰਾਂ ਸੌ ਚਾਰ ਈਸਵੀ ਵਿੱਚ ਖਾਨਦਾਨ-ਏ-ਗੁਲਾਮਾਂ ਦਾ ਰਾਜ ਹੋ ਗਿਆ। ਕੁਤੁਬਦੀਨ ਐਬਕ ਦੇ ਪਿੱਛੇ ਇਲਤਮਸ਼, ਅਲਾਉਦੀਨ ਖਿਲਜੀ, ਫਿਰੋਜ਼ ਤੁਗਲਕ ਆਦਿ ਦੇ ਰਾਜ ਵਿੱਚ ਹਿੰਦੂਆਂ ਉੱਤੇ ਬਹੁਤ ਜ਼ੁਲਮ ਹੋਇਆ। ਰਹਿੰਦੀ ਕਸਰ ਤੈਮੂਰ ਦੇ ਹਮਲੇ ਨੇ ਪੂਰੀ ਕਰ ਦਿੱਤੀ, ਜਿਸ ਨੇ ਇੱਕ ਲੱਖ ਕੈਦੀ ਕਤਲ ਕਰਵਾਇਆ। ਬਾਅਦ ਵਿੱਚ ਬਹਿਲੋਲ ਖਾਂ ਲੋਧੀ ਨੇ ਦਿੱਲੀ 'ਤੇ ਕਬਜ਼ਾ ਕਰ ਲਿਆ। ਚੌਦਾਂ ਸੌ ਅਠਾਹਠ ਈਸਵੀ ਵਿੱਚ ਬਹਿਲੋਲ ਖਾਨ ਦੇ ਮਰਨ ਪਿੱਛੋਂ ਉਸ ਦੇ ਪੁੱਤਰ ਸਿਕੰਦਰ ਨੇ ਪੰਦਰਾਂ ਸੌ ਸਤਾਰਾਂ ਈਸਵੀ ਤੱਕ ਰਾਜ ਕੀਤਾ। ਉਸ ਨੇ ਬੇਸ਼ੁਮਾਰ ਮੰਦਰ ਢਾਹੇ ਤੇ ਜ਼ੁਲਮ ਕੀਤੇ। ਪੰਦਰਾਂ ਸੌ ਚਾਰ ਈਸਵੀ ਵਿੱਚ ਦੌਲਤ ਖਾਂ ਨੂੰ ਸੁਲਤਾਨਪੁਰ ਲੋਧੀ ਦਾ ਨਵਾਬ ਬਣਾਇਆ ਗਿਆ। ਸਿਕੰਦਰ ਲੋਧੀ ਦੀ ਮੌਤ ਪਿੱਛੋਂ ਇਬਰਾਹਿਮ ਲੋਧੀ ਦੇ ਤਖ਼ਤ 'ਤੇ ਬੈਠਾ ਤਾਂ ਦੌਲਤ ਖਾਂ ਲੋਧੀ ਨੇ ਆਲਮ ਖਾਂ ਨਾਲ ਰਲ ਕੇ ਬਾਬਰ ਨੂੰ ਹਿੰਦੁਸਤਾਨ ਦਾ ਹਮਲਾ ਹਿੰਦੁਸਤਾਨ 'ਤੇ ਹਮਲਾ ਕਰਨ ਦਾ ਸੱਦਾ ਭੇਜਿਆ। ਉਸ ਦਾ ਖਿਆਲ ਸੀ ਕਿ ਬਾਬਰ ਇਬਰਾਹਿਮ ਨੂੰ ਹਰਾ ਕੇ ਤੇ ਲੁੱਟ ਦਾ ਮਾਲ ਲੈ ਕੇ ਆਵੇ ਵਾਪਸ ਚਲਾ ਜਾਵੇਗਾ ਅਤੇ ਰਾਜ ਦਾ ਭਾਗ ਦਾ ਮਾਲਕ ਉਹ ਬਣ ਜਾਵੇਗਾ। ਪਰ ਉਲਟਾ ਲੋਧੀਆਂ ਦਾ ਰਾਜ ਹੀ ਜਾਂਦਾ ਰਿਹਾ ਅਤੇ ਪੰਦਰਾਂ ਸੌ ਛੱਬੀ ਈਸਵੀ ਵਿੱਚ ਇਬਰਾਹਿਮ ਨੂੰ ਹਰਾ ਕੇ ਹਾਰ ਦੇ ਕੇ ਤਖ਼ਤ ਦਾ ਮਾਲਕ ਬਾਬਰ ਬਣ ਗਿਆ। ਮੁਗਲ ਰਾਜ ਸਥਾਪਿਤ ਹੋ ਗਿਆ। ਲੋਧੀਆਂ ਤੋਂ ਪਿੱਛੋਂ ਮੁਗਲਾਂ ਦਾ ਰਾਜ ਦੋਵੇਂ ਹੀ ਵਿਦੇਸ਼ੀ ਸਰਕਾਰਾਂ ਸਨ। ਬਾਦਸ਼ਾਹ ਦੇ ਥੱਲੇ ਨਵਾਬ, ਹਾਕਮ ਤੇ ਪਿੰਡਾਂ ਦੇ ਚੌਧਰੀ ਪਰਜਾ ਉੱਤੇ ਅੰਨ੍ਹਾ ਜ਼ੁਲਮ ਕਰਦੇ ਸਨ। ਕਿਸੇ ਦੀ ਵੀ ਇੱਜ਼ਤ ਪੱਤ ਤੇ ਜਾਨ ਮਾਲ ਸੁਰੱਖਿਅਤ ਨਹੀਂ ਸੀ। ਹਿੰਦੂ ਪਰਜਾ ਦਾ ਹੋਰ ਵੀ ਮਾੜਾ ਹਾਲ ਸੀ। ਉਹਨਾਂ ਨੂੰ ਇਸਲਾਮ ਵਿੱਚ ਲਿਆਉਣ, ਧਨ ਮਾਲ ਲੁੱਟਣ ਅਤੇ ਬਹੁਤੀਆਂ ਬਹੂ ਬੇਟੀਆਂ ਦੀ ਬੇਪਤੀ ਕਰਨ ਦਾ ਹੁਕਮ ਹੁਕਮਰਾਨ ਟੋਲਾ ਆਪਣਾ ਹੱਕ ਸਮਝਦਾ ਸੀ। ਰਾਜਸੀ ਦਸ਼ਾ। ਗੁਰੂ ਸਾਹਿਬ ਜੀ ਆਪਣੇ ਸ਼ਬਦਾਂ ਵਿੱਚ ਉਸ ਵੇਲੇ ਇਹ ਹਾਲਾਤ ਸੀ। ਰਾਜੇ ਸੀ ਮੁਕੱਦ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ। ਚਾਕਰ ਨਹਿੰਦਾ ਪਾਇਨ ਘਾਉ, ਰਤ ਪਿਤ ਕਿਤਹੁ ਚਟ ਜਾਉ। ਕਲ ਕਾਤੀ ਰਾਜੇ ਕਸਾਈ, ਧਰਮ ਪੰਖ ਕਰ ਉਡਰਿਆ। ਕੂੜ ਅਮਾਵਸ ਸੱਚ ਚੰਦਰਮਾ, ਦੀਸੇ ਨਾਹੀ ਕਹਿ ਚੜਿਆ। ਰਾਜੇ ਸ਼ੇਰ ਵਾਂਗ ਸ਼ਿਕਾਰ ਦੀ ਤਾਕ ਵਿੱਚ ਰਹਿੰਦੇ ਸਨ। ਅਹਿਲਕਾਰ ਕੁੱਤਿਆਂ ਵਾਂਗੂ ਸਨ ਅਤੇ ਛੋਟੇ ਮੁਲਾਜ਼ਮ ਰਾਜੇ ਦੀਆਂ ਨਹੁੰਦਰਾਂ ਸਨ ਅਤੇ ਜਨਤਾ ਨੂੰ ਲਹੂ ਲੁਹਾਨ ਕਰਦੇ ਸਨ। ਭਲੇ ਲੋਕਾਂ ਨੂੰ ਆਰਾਮ ਨਾਲ ਸੌਣ ਵੀ ਨਹੀਂ ਦਿੰਦੇ ਸਨ। ਦੇਸ਼ ਦੀ ਜਨਤਾ ਉੱਤੇ ਜ਼ੁਲਮ ਹੋ ਰਿਹਾ ਸੀ ਅਤੇ ਹੁਕਮਰਾਨ ਟੋਲਾ ਖਰਮਸਤੀ ਅਤੇ ਐਸ਼ ਕਰ ਰਿਹਾ ਸੀ। ਕੋਈ ਦਾ ਫਰਿਆਦ ਸੁਣਨ ਵਾਲਾ ਨਹੀਂ ਸੀ। ਜ਼ਾਲਮ ਮੁਸਲਮਾਨ ਨਮਾਜ਼ਾਂ ਪਏ ਪੜ੍ਹਦੇ ਸਨ ਤੇ ਬ੍ਰਾਹਮਣ, ਖੱਤਰੀ ਆਦਿ ਵੀ ਹਕੂਮਤ ਦੀ ਝੋਲੀ ਚੁੱਕ ਬਣ ਕੇ ਆਪਣੇ ਹੀ ਭਰਾਵਾਂ ਨੂੰ ਤੰਗ ਕਰਦੇ ਸਨ। ਗੁਰੂ ਸਾਹਿਬ ਦੇ ਸ਼ਬਦਾਂ ਵਿੱਚ, ਖੱਤਰੀਆਂ ਤਾਂ ਧਰਮ ਛੋੜਿਆ, ਮਲੇਛ ਭਾਖਿਆ ਗਹੀ। ਸ੍ਰਿਸ਼ਟ ਸਭ ਇੱਕ ਵਰਨ ਹੋਈ, ਧਰਮ ਕੀ ਗਤ ਰਹੀ। ਮਾਣਸ ਖਾਣੇ ਕਰੇ ਨਿਵਾਜ, ਛੁਰੀ ਵਗਾਇਨ ਤਿਨ ਗਲ ਤਾਗ। ਸਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਹਿਆ ਭਰਪੂਰ। ਸਮਾਜ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ ਸੀ, ਹਿੰਦੂ ਤੇ ਮੁਸਲਮਾਨ। ਅੱਗੋਂ ਹੋਰ ਵੰਡੀਆਂ ਪਈਆਂ ਹੋ ਹੋਈਆਂ ਸਨ। ਖਾਸ ਕਰਕੇ ਹਿੰਦੂ ਚਾਰ ਵਰਨਾਂ ਵਿੱਚ ਵੰਡੇ ਹੋਏ ਸਨ: ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ। ਸ਼ੂਦਰ ਦੀ ਹਾਲਤ ਬਹੁਤ ਹੀ ਤਰਸਯੋਗ ਸੀ। ਔਰਤ ਨੂੰ ਪੈਰ ਦੀ ਜੁੱਤੀ ਤੱਕ ਕਿਹਾ ਜਾਂਦਾ ਸੀ। ਤੁਲਸੀ ਦਾਸ ਵਰਗੇ ਵਿਦਵਾਨ ਲਿਖ ਰਹੇ ਸਨ, ਢੋਰ ਗਵਾਰ ਸ਼ੂਦਰ ਪਸ਼ੂ ਨਾਰੀ, ਪਾਚੋ ਤਾੜਨ ਕੇ ਅਧਿਕਾਰੀ। ਪੀਲੂ ਜਿਹਾ ਕਵੀ ਕਹਿ ਰਿਹਾ ਸੀ, ਭੱਠ ਰੰਨਾਂ ਦੀ ਦੋਸਤੀ, ਖੁਰੀ ਜਿਨ੍ਹਾਂ ਦੀ ਮੱਤ। ਤੇ ਵਾਰਿਸ ਸ਼ਾਹ ਵੀ ਲਿਖ ਰਿਹਾ ਸੀ, ਵਾਰਿਸ ਰਨ ਫਕੀਰ ਤਲਵਾਰ ਘੋੜਾ, ਚਾਰੇ ਥੋਕ ਇਹ ਕਿਸੇ ਦੇ ਯਾਰ ਨਹੀਂ। ਐਸੇ ਹਾਲਾਤ ਵਿੱਚ ਆਮ ਲੋਕਾਂ ਵੱਲੋਂ ਔਰਤ ਨੂੰ ਮਾੜਾ ਸਮਝਣਾ ਸੁਭਾਵਿਕ ਹੀ ਸੀ। ਅਜਿਹੀ ਬਦਸਲੂਕੀ ਦੇ ਸਨਮੁਖ ਔਰਤ ਵੀ ਆਪਣੇ ਗੁਣ, ਹਲੇਮੀ, ਸਾਦਗੀ, ਸ਼ਰਮ, ਹਯਾ, ਪਵਿੱਤਰਤਾ ਆਦਿ ਗਵਾ ਬੈਠੀ ਸੀ। ਪੁਰਸ਼ ਕਸਾਈ, ਕਠੋਰ, ਵੱਢ ਖਾਣੇ, ਵੱਢੀਖੋਰ ਆਦਿ ਹੋ ਗਏ ਸਨ। ਸ਼ਰਮ ਤੇ ਅਣਖ ਅਲੋਪ ਹੋ ਗਈ ਸੀ। ਗੁਰੂ ਸਾਹਿਬ ਨੂੰ ਕਹਿਣਾ ਪਿਆ, ਰੰਨਾਂ ਹੋਈਆਂ ਬੋਦੀਆਂ, ਪੁਰਸ਼ ਹੋਏ ਸਦੀਆ ਸਈਆਦ। ਸੀਲ ਸੰਜਮ ਸੱਚ ਭੰਨੀ, ਖਾਣਾ ਖਾਜ ਅਜਾਹ।
ਸ਼ਰਮ ਗਿਆ ਘਰ ਆਪਣੇ, ਪਤ ਉੱਠ ਚਲੀ ਨਾਲ। ਮੁਸਲਮਾਨ ਰਾਜ ਦੇ ਹੰਕਾਰ ਵਿੱਚ ਆਫਰੇ ਫਿਰਦੇ ਸਨ ਤੇ ਹਿੰਦੂ ਉੱਕਾ ਹੀ ਗੁਲਾਮੀ ਥੱਲੇ ਦੱਬੇ ਹੋਏ ਸਨ। ਦੋਵੇਂ ਇੱਕ ਦੂਜੇ ਨੂੰ ਨਫ਼ਰਤ ਕਰਦੇ ਸਨ। ਮੁਸਲਮਾਨ ਹਿੰਦੂਆਂ ਨੂੰ ਕਾਫਰ ਤੇ ਹਿੰਦੂ ਮੁਸਲਮਾਨ ਨੂੰ ਮੁਸਲਮਾਨਾਂ ਨੂੰ ਮਲੇਛ ਸਮਝਦੇ ਸਨ। ਇਹ ਮਾਹੌਲ ਭਾਈ ਗੁਰਦਾਸ ਜੀ ਇੰਝ ਬਿਆਨ ਕਰਦੇ ਹਨ। ਚਾਰ ਵਰਨ ਚਾਰ ਮਹਿਜ਼ਬਾਂ, ਜੱਗ ਵਿੱਚ ਹਿੰਦੂ ਮੁਸਲਮਾਨੈ। ਖੁਦੀ ਬਖੀਲ ਤਕੱਬਰੀ, ਖਿੱਚੋ ਤਾਣ ਕਰੇਨ ਧਿਆਨੈ। ਖੰਘ ਬਨਾਰਸ ਹਿੰਦੂਆਂ, ਮੱਕਾ ਕਾਬਾ ਮੁਸਲਮਾਨੈ। ਸੁੰਨਤ ਮੁਸਲਮਾਨ ਦੀ, ਤਿਲਕ ਜੰਝੂ ਹਿੰਦੂ ਲੋਭਾਨੈ। ਰਾਮ ਰਹੀਮ ਕਹਾਇਦੇ, ਇਕ ਨਾਮ ਦੁਇ ਰਾਹ ਭੁਲਾਨੇ। ਵੇਦ ਕਤੇਬ ਭੁਲਾਏ ਕੇ, ਮੋਹੇ ਲਾਲਚ ਦੁਨੀ ਸੈਤਾਨੈ। ਸੱਚ ਕਿਨਾਰੇ ਰਹਿ ਗਿਆ, ਖਹੇ ਮਰਦੇ ਬਾਹਮਣ ਮੌਲਾਨੇ। ਸਿਰੋਂ ਨਾ ਮਿਟੇ ਆਵਣ ਜਾਣੇ। ਕਾਜ਼ੀ ਵੱਢੀ ਲੈ ਕੇ ਝੂਠੇ ਫਤਵੇ ਦਿੰਦਾ ਸੀ ਤੇ ਕੁਰਾਨ ਦੇ ਗਲਤ ਅਰਥ ਕਰਕੇ ਬਾਦਸ਼ਾਹ ਨੂੰ ਕੁਰਾਹੇ ਪਾਉਂਦਾ ਸੀ। ਬਾਹਮਣ ਲੋਕਾਂ ਨੂੰ ਵਹਿਮ ਭਰਮਾਂ ਵਿੱਚ ਪਾ ਕੇ ਅਤੇ ਤਰ੍ਹਾਂ ਤਰ੍ਹਾਂ ਦੇ ਕਰਮਕਾਂਡ ਦੱਸ ਕੇ ਪੂਰਾ ਸ਼ੋਸ਼ਣ ਕਰ ਰਿਹਾ ਸੀ। ਕਾਜ਼ੀਆਂ ਤੇ ਬ੍ਰਾਹਮਣਾਂ ਤੋਂ ਤੀਜੀ ਥਾਵੇਂ ਸਨ ਜੋਗੀ। ਉਹ ਸੰਸਾਰ ਨੂੰ ਮਾਇਆ ਸਮਝ ਕੇ ਛੱਡ ਜੰਗਲਾਂ ਵਿੱਚ ਜਾਂ ਪਹਾੜਾਂ ਵਿੱਚ ਚਲੇ ਗਏ ਸਨ। ਸੰਨਿਆਸੀਆਂ ਦੇ ਦਸ ਅਤੇ ਜੋਗੀਆਂ ਦੇ ਬਾਰਾਂ ਟੋਲੇ ਬਣੇ ਹੋਏ ਸਨ, ਜੋ ਆਪੋ ਆਪਣੇ ਢੰਗਾਂ ਨਾਲ ਆਪਣੇ ਹੀ ਕਲਿਆਣ ਲਈ ਕਈ ਹੀਲੇ ਵਰਤ ਰਹੇ ਸਨ। ਪਰ ਆਪਣੇ ਮਨ ਨੂੰ ਕਾਬੂ ਵਿੱਚ ਰੱਖ ਕੇ ਲੋਕਾਂ ਦੀ ਅਗਵਾਈ ਕਰਨ ਲਈ ਕੋਈ ਵੀ ਅੱਗੇ ਨਹੀਂ ਆਉਂਦਾ ਸੀ। ਇਸ ਸਮੁੱਚੀ ਦਸ਼ਾ ਨੂੰ ਗੁਰੂ ਸਾਹਿਬ ਨੇ ਇੰਝ ਬਿਆਨ ਕੀਤਾ। ਕਾਜ਼ੀ ਹੋਏ ਕੇ ਬਹੇ ਨਿਆਏ, ਫੇਰੇ ਤਸਬੀਹ ਕਰੇ ਖੁਦਾਏ। ਵੱਢੀ ਲੈ ਕੇ ਹੱਕ ਗਵਾਏ, ਜੇ ਕੋ ਪੁੱਛੇ ਤਾਂ ਪੜ੍ਹ ਸੁਣਾਏ। ਸਰਮ ਧਰਮ ਦੁਇ ਛੱਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਕਾਜ਼ੀਆਂ ਬਾਹਮਣਾਂ ਕੀ ਗੱਲ ਥਕੀ, ਅਗਦ ਪੜੇ ਸ਼ੈਤਾਨ ਵੇ ਲਾਲੋ। ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੇਂ ਜੀਆ ਘਾਏ। ਜੋਗੀ ਜੁਗਤ ਨਾ ਜਾਣੇ ਅੰਧ, ਤੀਨੇ ਉਜਾੜੇ ਕਾ ਬੰਦ। ਮੁਸਲਮਾਨ ਹਾਕਮ ਹੋਣ ਕਰਕੇ ਜਨਤਾ ਨੂੰ ਲੁੱਟਦਾ ਸੀ। ਕੋਈ ਕੋਈ ਸਰਕਾਰ ਦੇ ਝੋਲੀ ਚੱਕ ਹਿੰਦੂ ਵੀ ਅਮੀਰ ਸਨ।
ਲੋਕ ਤਾਂ ਬਹੁਤ ਹੀ ਅਮੀਰ ਸਨ ਤੇ ਜਾਂ ਬਹੁਤ ਹੀ ਗਰੀਬ ਸਨ। ਦਰਮਿਆਨਾ ਤਬਕਾ ਤਾਂ ਨਾ ਮਾਤਰ ਸੀ। ਗੁਰੂ ਜੀ ਦੇ ਜਨਮ ਵੇਲੇ ਆਰਥਿਕ ਤੇ ਸਮਾਜਿਕ ਨਾ ਬਰਾਬਰੀ, ਅਗਿਆਨਤਾ, ਚਰਿੱਤਰਹੀਣਤਾ, ਜ਼ੋਰ ਜ਼ਬਰ, ਕੂੜ ਕੁਸੱਤ, ਵਹਿਮ ਭਰਮ ਆਦਿ ਦਾ ਹਰ ਥਾਂ ਤੇ ਬੋਲਬਾਲਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।